ਬਹੁਤ ਸਾਰੇ ਲੋਕਾਂ ਨੇ 5G speed ਦਾ ਅਨੁਭਵ ਕੀਤਾ ਹੈ, ਜਿੱਥੇ ਯੂਜ਼ਰ ਨੂੰ ਹਾਈ ਸਪੀਡ ਇੰਟਰਨੈਟ ਮਿਲਦਾ ਹੈ। ਹੁਣ ਦੁਨੀਆ ਦੇ ਪਹਿਲੇ 6G device ਦਾ ਪ੍ਰੋਟੋਟਾਈਪ ਸਾਹਮਣੇ ਆਇਆ ਹੈ। ਇਹ 100 ਗੀਗਾਬਾਈਟ ਪ੍ਰਤੀ ਸਕਿੰਟ ਦੀ ਰਫ਼ਤਾਰ ਨਾਲ ਡਾਟਾ ਟ੍ਰਾਂਸਫਰ ਕਰ ਸਕਦਾ ਹੈ। ਇਹ 300 ਫੁੱਟ ਤੋਂ ਵੱਧ ਦੇ ਖੇਤਰ ਨੂੰ ਕਵਰ ਕਰ ਸਕਦਾ ਹੈ। ਇਹ ਮੌਜੂਦਾ 5G ਤਕਨੀਕ ਨਾਲੋਂ 20 ਗੁਣਾ ਤੇਜ਼ ਹੈ। ਇਹ ਬਹੁਤ ਸਾਰੇ ਲੋਕਾਂ ਲਈ ਬਹੁਤ ਲਾਭਦਾਇਕ ਸਾਬਤ ਹੋ ਸਕਦਾ ਹੈ। ਇਹ ਡਿਵਾਈਸ ਸਮਾਰਟਫੋਨ ਨਹੀਂ ਹੈ। ਇਸ 6G device ਨੂੰ ਜਾਪਾਨ ਨੇ ਤਿਆਰ ਕੀਤਾ ਹੈ। ਇਸ ਡਿਵਾਈਸ ਨੂੰ ਕੁਝ ਕੰਪਨੀਆਂ ਨੇ ਸਾਂਝੇਦਾਰੀ ਦੇ ਤਹਿਤ ਬਣਾਇਆ ਹੈ। ਇਸ ਵਿੱਚ ਡੋਕੋਮੋ, NTT corporation, NEC corporation ਸ਼ਾਮਲ ਨੇ। ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਇਸ ਡਿਵਾਈਸ ਦਾ ਸਫਲ ਪ੍ਰੀਖਣ 11 ਅਪ੍ਰੈਲ ਨੂੰ ਪੂਰਾ ਕੀਤਾ ਗਿਆ ਸੀ। ਕੰਪਨੀਆਂ ਨੇ ਖੁਲਾਸਾ ਕੀਤਾ ਹੈ ਕਿ ਇਹ ਪ੍ਰੋਟੋਟਾਈਪ ਡਿਵਾਈਸ 100 ਗੀਗਾਬਾਈਟਸ ਦੀ ਸਪੀਡ ਤੱਕ ਪਹੁੰਚ ਸਕਦੀ ਹੈ। ਇਹ ਟੈਸਟ ਡਿਵਾਈਸ ਨੂੰ 328 ਫੁੱਟ ਦੀ ਦੂਰੀ ਤੇ ਰੱਖ ਕੇ ਕੀਤਾ ਗਿਆ ਅਤੇ ਸਪੀਡ ਵੀ ਚੈੱਕ ਕੀਤੀ ਗਈ। 6G ਨੂੰ ਸਿੰਗਲ ਡਿਵਾਈਸ ਤੇ ਟੈਸਟ ਕੀਤਾ ਗਿਆ ਹੈ। ਇਸ ਦਾ ਅਜੇ ਤੱਕ ਵਪਾਰਕ ਤੌਰ ਤੇ ਟੈਸਟ ਨਹੀਂ ਕੀਤਾ ਗਿਆ। ਸਿਧਾਂਤਕ ਤੌਰ ਤੇ 5G ਤੇ 10 ਗੀਗਾਬਾਈਟਸ ਦੀ ਅਧਿਕਤਮ ਸਪੀਡ ਪ੍ਰਾਪਤ ਕੀਤੀ ਜਾ ਸਕਦੀ ਹੈ। ਹਾਲਾਂਕਿ ਅਸਲ ਸੰਸਾਰ ਵਿੱਚ ਇਹ ਗਤੀ ਘੱਟ ਰਹਿੰਦੀ ਹੈ। ਅਮਰੀਕਾ ਵਿੱਚ ਟੀ ਮੋਬਾਈਲ ਯੂਜ਼ਰ ਨੂੰ ਔਸਤਨ 200 ਮੈਗਾਬਾਈਟ ਪ੍ਰਤੀ ਸਕਿੰਟ ਦੀ ਸਪੀਡ ਮਿਲਦੀ ਹੈ। 6G technology ਨੂੰ ਲੈ ਕੇ ਅਜੇ ਬਹੁਤ ਸਾਰਾ ਕੰਮ ਕਰਨਾ ਬਾਕੀ ਹੈ। ਭਾਰਤ ਵਿੱਚ ਵੀ ਇਸ ਸੰਬੰਧੀ ਕੰਮ ਸ਼ੁਰੂ ਹੋ ਚੁੱਕਾ ਹੈ। ਯੂਜ਼ਰ ਨੂੰ 6G ਤੇ ਬਹੁਤ ਤੇਜ਼ ਇੰਟਰਨੈਟ ਸਪੀਡ ਮਿਲੇਗੀ। ਇਸ ਦੀ ਮਦਦ ਨਾਲ ਤੁਹਾਨੂੰ ਬਿਹਤਰ ਕਨੈਕਟੀਵਿਟੀ ਮਿਲੇਗੀ ਅਤੇ ਡਿਵਾਈਸ ਨੂੰ ਵੀ ਜ਼ਿਆਦਾ ਸ਼ੁੱਧਤਾ ਮਿਲੇਗੀ।